ਤੁਰਿਆ ਫਿਰਦਾ, ਤਿੰਨ ਗੇੜੇ ਤਾਂ ਉਹ ਬਾਹਰ ਕਣੀ ਜਾਇਆ ਆ।
ਫਿਰ ਕਹਿਰ ਦੀ ਮੌਤ ਕਿਹਨੂੰ ਕਹੀ ਜਾਂਦੇ ਹੋ ਤੁਸੀਂ?
ਓਏ ਨੰਬਰਦਾਰਾਂ ਦਾ ਮੁੰਡਾ ਮੁੱਕ ਗਿਆ, ਚਰਨੇ ਨੰਬਰਦਾਰ ਕਾ।
ਚਰਨੇ ਨੰਬਰਦਾਰ ਕਾ ਮੁੰਡਾ ਕਿਹੜਾ ਹੈ?
ਓਏ ਸੰਜੇ।
ਸੰਜੇ?
ਹਾਂ।
ਉਹ ਤਾਂ ਕੱਲ ਮਿਲਿਆ ਮੈਨੂੰ, ਉਹ ਤਾਂ ਚੰਗਾ ਭਲਾ ਸੀਗਾ ਜੀ, ਉਹਨੂੰ ਕੀ ਹੋ ਗਿਆ?
ਕੁੜੀ ਕਾੜੀ ਦਾ ਕੋਈ ਚੱਕਰ ਤੀ ਕਹਿੰਦੇ, ਸਪਰੇਅ ਪੀ ਗਿਆ।
ਬਾਈ, ਪਿਆਰ ਕਰਦਾ ਕਿਸੇ ਕੁੜੀ ਨੂੰ।
ਕੁੜੀ ਨੂੰ ਪਿਆਰ ਕਰਦਾ?
ਹਾਂ।
ਉਹਦੀ ਮੰਨਤ ਮੰਗੀ ਹੋਈ ਹੈ?
ਹਾਂ।
ਹਾਂ।
ਬਾਪੂ ਇੱਧਰ ਕਰਕੇ ਉਧਰ ਵਗ ਜੀ।
ਤੂੰ ਐ ਕਰ ਇੱਧਰ ਤੂੰ।
ਆਪਣਾ ਸੰਸਕਾਰ ਤਾਂ ਨਹੀਂ ਕੀਤਾ ਜੀ ਮੁੰਡੇ ਦਾ ਹਲੇ?
ਨਾ, ਸੰਸਕਾਰ ਨਹੀਂ ਕਰਿਆ।
ਹੈਂ?
ਨਾ, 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 ਭੂਆ।
ਪੱਕੀ ਗੱਲ ਹੈ?
ਭੂਆ ਆ ਰਹੀ ਹੈ ਉਹਦੀ।
ਚਲੋ ਠੀਕ ਹੈ ਅੰਕਲ ਜੀ। ਕੰਟੈਂਟ ਬਹੁਤ ਵੱਡਾ ਹੈ। ਹਾਂਜੀ ਦੋਸਤੋ, ਮੈਂ ਇਸ ਟਾਈਮ ਪਿੰਡ ਰਟੋਲਾਂ ਦੇ ਵਿੱਚ ਮੌਜੂਦ ਹਾਂ। ਬਹੁਤ ਹੀ ਦੁਖਦਾਇਕ ਘਟਨਾ ਹੋਈ ਹੈ ਪਿੰਡ ਰਟੋਲਾਂ ਦੇ ਵਿੱਚ, ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਨੌਜਵਾਨ ਦਾ ਨਾਮ ਹੈ ਸੰਜੇ ਦੱਸਿਆ ਜਾ ਰਿਹਾ ਤੇ ਉਹਦੀ ਮੌਤ ਹੈ ਜਿਹੜੀ ਉਹ ਕੁੜੀ ਦੇ ਕਰਕੇ ਹੋਈ ਹੈ, ਕਿਉਂਕਿ ਕੁੜੀ ਨੂੰ ਬਹੁਤ ਸੱਚਾ ਪਿਆਰ ਕਰਦਾ ਸੀ, ਜਿਹਨੂੰ ਰੂਹਾਂ ਵਾਲਾ ਕਹਿ ਦਿੰਦੇ ਆ ਜੀ, ਕਹਿੰਦੇ ਉਹ ਕਰਦਾ ਸੀ। ਸੋ ਇਸ ਟਾਈਮ ਅਸੀਂ ਆ ਤੁਸੀਂ ਦੇਖ ਸਕਦੇ ਹੋ ਪਿੰਡ ਰਟੋਲਾ ਦੀ ਸੰਗਤ, ਕੁਝ ਕੁ ਸਮੇਂ ਤੱਕ ਜਿਹੜੀ ਨੌਜਵਾਨ ਦੀ ਬੋਡੀ ਆ ਉਹ ਆਊਗੀ ਜੀ, ਤੇ ਦੇਖਣਾ ਇਹ ਹੋਵੇਗਾ ਕਿ ਨੌਜਵਾਨ ਦੀ ਜਿਹੜਾ ਅੰਤਿਮ ਸੰਸਕਾਰ ਆ ਉਹ ਸਿਵਿਆਂ ਦੇ ਵਿੱਚ ਕਰਨਗੇ ਜਾਂ ਫਿਰ ਉਹਦੇ ਖੇਤ। ਲੋ ਜੀ, ਸਾਡੇ ਨਾਲ ਜੁੜੇ ਰਹੋ ਤੁਸੀਂ, ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਵਾਂਗੇ ਅਸੀਂ। ਹੈਲੋ ਬਾਈ, ਮੇਰੀ ਗੱਲ ਤਾਂ ਸੁਣ ਲੈ।
ਲਓ ਜੀ ਪੱਤਰਕਾਰ ਸਾਹਿਬ, ਪੀਓ ਚਾਹ।
ਨਹੀਂ ਨਹੀਂ ਜੀ, ਮੈਂ ਚਾਹ ਨਹੀਂ ਪੀਂਦਾ, ਮੈਂ ਪੀ ਕੇ ਆਇਆ ਸੀ ਜੀ ਬਸ।
ਕਿਵੇਂ ਆਉਣੇ ਹੋਏ ਸਾਡੇ ਪਿੰਡ 'ਚ?
ਹਾਂ, ਬਸ ਪਤਾ ਲੱਗਿਆ ਜੀ ਵੀ ਕਹਿਰ ਦੀ ਮੌਤ ਹੋਈ ਹੈ ਜੀ, ਹਨਾ, ਵੀ ਮੁੰਡੇ ਦੀ ਡੈਥ ਹੋ ਗਈ। ਕੰਟੈਂਟ ਬਹੁਤ ਵੱਡਾ ਲੱਗਿਆ ਜੀ ਮੈਨੂੰ, ਮੈਂ ਕਿਹਾ ਦੱਸਣਾ ਚਾਹੀਦਾ ਜੀ ਸਾਰਿਆਂ ਨੂੰ, ਹਨਾ, ਵੀ ਮੁੰਡਾ ਮਰ ਗਿਆ। ਅੱਜ ਕੱਲ ਕੌਣ ਮਰਦਾ ਜੀ ਕਿਸੇ ਪਿੱਛੇ, ਹੈਂ? ਅੱਜ ਕੱਲ ਤਾਂ ਨਹੀਂ, ਉਹ ਤਾਂ ਠੀਕ ਆ ਜੀ, ਮਰਿਆ ਦੇਖੋ ਕੁੜੀ ਪਿੱਛੇ, ਪਰ ਅੱਜ ਕੱਲ ਦੇ ਸਮੇਂ 'ਚ ਸੱਚਾ ਪਿਆਰ ਕਿੱਥੇ ਰਹਿ ਗਿਆ ਜੀ, ਹਨਾ?
ਬ੍ਰੌਡਕਾਸਟ ਨੂੰ ਕਿਹੜਾ ਮੈਡਲ ਜਿੱਤ ਕੇ ਲਏ ਨੇ ਇਹ? ਅੱਛਾ ਅੱਛਾ, ਮਤਲਬ ਇਹ ਦੱਸਣਾ ਲੋਕਾਂ ਨੂੰ ਜ਼ਰੂਰੀ ਹੈ।
ਹਾਂਜੀ, ਹਾਂਜੀ।
ਵੀ ਮੌਤ ਕਿਉਂ ਹੋਈ।
ਹਾਂ, ਬਸ ਬਸ, ਇਹ ਹਾਂ, ਇਹ ਪੁਆਇੰਟ ਕਰਕੇ।
ਜਿਹੜੇ ਸਾਹਿਬਜ਼ਾਦੇ ਨੀਹਾਂ ਸ਼ਹੀਦ ਹੋ ਗਏ, ਉਹਨਾਂ ਬਾਰੇ ਕੌਣ ਦੱਸੂਗਾ ਬਈ?
ਉਹਨਾਂ ਬਾਰੇ ਤਾਂ
ਉਹਦੇ ਵਿੱਚ ਮਾਤਾ ਗੁਜਰੀ ਦੇ ਦਿਲ ਤੇ ਕੀ ਬੀਤੀ ਸੀ ਜਦੋਂ ਦੋਏ ਬੱਚਿਆਂ ਨੂੰ ਬੁੱਕਲ 'ਚ ਲੈ ਕੇ ਬੈਠੀ ਸੀ, ਨਿੱਕੇ ਨਿੱਕੇ ਬੱਚੇ ਸੀ, ਉਹਨਾਂ ਬਾਰੇ ਕੌਣ ਦੱਸੂਗਾ?
ਮੋਤੀ ਰਾਮ ਮਹਿਰਾ ਬਾਰੇ ਕੌਣ ਦੱਸੂਗਾ? ਜਾਂ ਫਿਰ ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਤੇ ਗੁਜ਼ਰੀ ਸੀ ਉਸ ਦਿਨ, ਉਹਨਾਂ ਬਾਰੇ ਕੌਣ ਦੱਸੂਗਾ?
ਦੇਖੋ ਜੀ, ਉਹ ਕੰਮ ਸਾਡਾ ਨਹੀਂ ਨਾ ਹੈ, ਉਹ ਸਕੂਲਾਂ 'ਚ ਪੜ੍ਹਾਇਆ ਜਾਂਦਾ ਜੀ, ਕਿਤਾਬਾਂ 'ਚ ਹੁੰਦਾ ਜੀ ਉਹ ਚੀਜ਼ਾਂ, ਇਹ ਸਾਡਾ ਕੰਮ ਨਹੀਂ ਨਾ।
ਸਕੂਲਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਪੜ੍ਹਾਉਣੀਆਂ ਚਾਹੀਦੀਆਂ ਸੀ ਉਹ ਤਾਂ ਖਤਮ ਕਰੀ ਜਾਂਦੇ ਨੇ, ਤੇ ਜਿਹੜੀਆਂ ਖਤਮ ਕਰਨੀਆਂ ਸੀ ਉਹ ਮੂਹਰੇ ਲਈ ਜਾਂਦੇ ਨੇ। ਤੂੰ ਐਂ ਦੱਸ ਦੇ, ਹੀਰ ਰਾਂਝੇ ਕੀ ਦੇਣਾ, ਸੱਸੀ ਪੁੰਨੂ ਕੀ ਦੇਣਾ ਵੀ, ਮਿਰਜ਼ਾ ਸਾਹਿਬ ਕੀ ਦੇਣਾ?
ਦੇਖੋ ਜੀ, ਤੁਸੀਂ ਗਲਤ ਸੋਚ ਗਏ, ਅਸਲ 'ਚ ਸਾਡੀ ਲਾਈਨ ਹੋਰ ਹੈ, ਸਾਡੀ ਲਾਈਨ ਹੈਗੀ ਲੀਡਰੀ ਵਾਲੀ।
ਅੱਛਾ, ਲੀਡਰਾਂ ਬਾਰੇ ਜਾਣਦੇ ਹੋ ਸਾਰਾ।
ਹਾਂਜੀ ਹਾਂਜੀ, ਲੀਡਰਾਂ ਬਾਰੇ ਜਾਣਦਾ ਜੀ।
ਫਿਰ ਐਮਐਲਏ ਦੀ ਫੁੱਲ ਫਾਰਮ ਦੱਸ ਦੇ ਕੀ ਹੈ?
ਐਲਐਮਏ ਕੀ ਕਿਹੜਾ ਜੀ?
ਐਮਐਲਏ ਦੀ ਫੁੱਲ ਫਾਰਮ ਕੀ ਹੈ?
ਐਮਐਲਏ ਮਿਨਿਸਟਰ ਲਾ ਅਸਿਸਟੈਂਟ ਜੀ।
ਸਾਡੇ ਇੱਥੇ ਮਜਬੀ ਸਿੰਘਾਂ ਦੀ ਕੁੜੀ ਨੇ ਗੋਲਡ ਮੈਡਲ ਜਿੱਤਿਆ ਤੇ ਲੰਬੀ ਛਾਲ 'ਚ ਨਾ, ਤੁਸੀਂ ਕੀ ਕਹਿੰਦੇ ਹੋ, ਤੁਹਾਨੂੰ ਪਤਾ ਹੋਊਗਾ ਉਹ ਲੌਂਗ ਜੰਪ।
ਹਾਂਜੀ, ਲੌਂਗ ਜੰਪ ਜੀ।
ਫਿਰ ਉਹਦੇ ਘਰੇ ਤਾਂ ਗਿਆ ਨਹੀਂ ਤੂੰ? ਹੂੰ, ਕਿਤੇ ਵਿਊ ਘੱਟ ਆਉਂਦੇ ਸੀਗੇ। ਜਿਹੜੀ ਚੀਜ਼ ਸਰਕਾਰ ਨੂੰ ਦੱਸਣੀ ਚਾਹੀਦੀ ਹੈ ਤੁਹਾਡੇ ਮਾਧਿਅਮ ਰਾਹੀਂ, ਉਹ ਤੁਸੀਂ ਦਿਖਾ ਨਹੀਂ ਰਹੇ। ਆਲਤੂ ਫਾਲਤੂ ਚੀਜ਼ਾਂ ਤੁਸੀਂ ਰੋਜ਼ ਦਿਖਾਈ ਜਾਂਦੇ ਹੋ।
ਨਹੀਂ, ਸਾਡੇ ਚੈਨਲ ਤੇ ਬਹੁਤ ਚੀਜ਼ਾਂ ਵਧੀਆ ਨੇ, ਤੁਸੀਂ
ਮੈਂ ਤੇਰਾ ਦੇਖਿਆ ਚੈਨਲ, ਤੇਰਾ ਸਾਰਾ ਚੈਨਲ ਫਰੋਲਿਆ। ਮੈਂ ਕਿਹੜਾ ਤੈਨੂੰ ਅੱਜ ਦਾ ਜਾਣਦਾ, ਉਦੋਂ ਦਾ ਜਾਣਦਾ ਜਦੋਂ ਤੂੰ ਕੁਰਸੀ ਧਰੀ ਫਿਰਦਾ ਸੀ ਸਕੂਟਰ ਦੇ ਉੱਤੇ। ਅੱਜ ਵੀ ਤੂੰ ਹੀ ਧਰੀ ਫਿਰਦਾ। ਤੁਹਾਡੇ ਕਰਕੇ ਬਹੁਤ ਪਰਿਵਾਰਾਂ ਦੇ ਇਕੱਠੇ ਨਹੀਂ ਹੋ ਰਹੇ। ਥਾਣੇ ਸ਼ਾਇਲੀ ਜੀ ਪਤਾ ਤੈਨੂੰ ਕੀ ਹੋਇਆ ਸੀ ਜੇ ਤੂੰ ਗਿਆ ਸੀ? ਤੇਰੀ ਬੱਦਰੀ ਦਾ ਬੁੱਥੀ ਬਣਾਉਣ ਲੱਗੇ ਸੀ ਕਿਰਾ।
ਨਹੀਂ, ਉੱਥੇ ਮੇਰੀ ਤਾਂ ਕੀ ਗਲਤੀ ਸੀ ਜੀ ਉੱਥੇ?
ਚੰਗੀ ਭਲੀ ਕੁੜੀ ਆ ਉਹਦੇ ਮਾਂ-ਬਾਪ ਦੇ ਘਰੇ ਜਾ ਰਹੀ ਸੀ। ਤੀਵੀਂ ਬੰਦੇ 'ਚ ਕੀ ਲੜਾਈ ਨਹੀਂ ਹੁੰਦੀ, ਹਸਬੈਂਡ ਵਾਈਫ 'ਚ ਕੀ ਲੜਾਈ ਨਹੀਂ ਹੁੰਦੀ? ਤੇਰੇ ਮਾਂ-ਬਾਪ 'ਚ ਲੜਾਈ ਹੋਈ ਹੈ?
ਹਾਂਜੀ,
ਫਿਰ ਤਾਂ ਤੇਰੀ ਮਾਂ ਦਾ ਪੋਡਕਾਸਟ ਨਹੀਂ ਕੀਤਾ, ਤੇਰੇ ਪਿਓ ਦਾ ਨਹੀਂ ਕੀਤਾ ਹੈਗਾ ਵੀ ਤੁਹਾਡੇ 'ਚ ਆਪਸ ਵਿੱਚ ਇਹੋ ਜਿਹੀ ਕਿਹੜੀ ਵਿਚਾਰ ਹੋ ਗਈ ਸੀ, ਤੁਸੀਂ ਲੜ ਪਏ, ਐਂ ਕਰਤਾ। ਲੋਕਾਂ ਦੇ ਧੀਆਂ ਭੈਣਾਂ ਤੁਸੀਂ ਮੂਹਰੇ ਬਿਠਾਉਣੇ ਹੋ।
ਦੇਖੋ ਅਸੀਂ ਆਪ ਨਹੀਂ ਨਾ ਕਹਿੰਦੇ ਜੀ, ਸਾਨੂੰ ਲੋਕ ਵੀ ਕਹਿੰਦੇ ਨੇ ਵੀ ਸਾਡੀ ਪੋਡਕਾਸਟ ਕਰੋ, ਫਿਰ ਕਰਨੀ ਪੈਂਦੀ ਹੈ ਜੀ।
ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਸਾਨੂੰ ਇਤਿਹਾਸ ਬਾਰੇ ਜਾਣਕਾਰੀ ਦਿਓ ਹੋਰ। ਚੱਲ 40 ਮੁਕਤਿਆਂ ਦਾ ਦੱਸ ਦੇ ਕੀ ਨੇ, ਕਿੱਥੇ ਸ਼ਹੀਦ ਹੋਏ ਸੀ ਉਹ ਦੱਸ ਦੇ, ਜਗ੍ਹਾ ਦੱਸ ਦੇ ਮੈਨੂੰ। 40 ਤਾਂ ਛੱਡ, ਚੱਲ 40 ਤਾਂ ਬਹੁਤ ਜ਼ਿਆਦਾ ਨੇ, ਦਸੇ ਗੁਰੂਆਂ ਦੇ ਨਾਂ ਦੱਸ ਮੈਨੂੰ। ਪਹਿਲੇ ਪਾਤਸ਼ਾਹੀ ਕੌਣ ਸੀ, ਦੂਜੇ ਕੌਣ ਸੀ, ਤੀਜੇ ਕੌਣ ਸੀ, ਚੌਥੇ ਕੌਣ ਸੀ, ਪੰਜਵੇਂ ਕੌਣ ਸੀ, ਛੇਵੇਂ ਕੌਣ ਸੀ, ਯਾਦ ਨਹੀਂ?
ਪਾਣੀ ਦਾ ਦੱਸ।
ਚਾਰ ਸਾਹਿਬਜ਼ਾਦਿਆਂ ਦਾ ਨਾਂ ਦੱਸ ਦੇ।
ਉਹ ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਜੁਝਾਰ ਸਿੰਘ ਜੀ।
ਹੂੰ ਹੂੰ ਉਮਰਾਂ ਕਿੰਨੀ ਕਿੰਨੀ ਸੀ ਇਹਨਾਂ ਦੀਆਂ?
ਉਮਰਾਂ ਤਾਂ ਨਹੀਂ
ਹੂੰ, ਫਿਰ ਕੀ ਯਾਦ ਹੈ ਹੋਰ? ਇਹ ਯਾਦ ਹੈ ਵੀ ਪੂਣੀਆਂ ਪੱਤੀ 'ਚ ਜਾ ਕੇ ਉੱਥੇ ਮੁੰਡੇ ਨੇ ਆਪਦੇ ਆਪ ਨੂੰ ਮਾਰ ਲਿਆ, ਕੁੜੀ ਪਿੱਛੇ ਲੱਗ ਕੇ। ਇਹ ਚੀਜ਼ਾਂ ਬੜੀਆਂ ਯਾਦ ਨੇ ਵੀ ਪੂਣੀਆਂ ਪੱਤੀ 'ਚ ਪਹੁੰਚਣਾ ਨਾ, ਮਿੰਟੋ ਮਿੰਟ ਹੀ ਪਹੁੰਚ ਗਿਆ। ਉਹਦੇ ਦਿਨ ਚੱਲੀ ਜਾਂਦੇ ਨੇ। ਇਸ ਟਾਈਮ ਤੇਰਾ ਜਾਣ ਦਾ ਫਰਜ਼ ਬਣਦਾ ਸੀ ਸਰਹੰਦ, ਜਿਹੜੇ ਟੋਪੀਆਂ ਪਾਈ ਫਿਰਦੇ ਨੇ, ਉਹਨੂੰ ਦੱਸਣਾ ਸੀ ਵੀ ਟੋਪੀ ਕੀ ਹੈ, ਪੱਗ ਕੀ ਹੈ। ਲੋਕਾਂ ਲਈ ਸ਼ੌਂਕ ਹੋਊ ਪੱਗ, ਕੋਈ ਬਟਿਆਂ ਵਾਲੀ ਬੰਨ੍ਹਦਾ ਹੋਊਗਾ, ਕੋਈ ਟੇਢੀ, ਕੋਈ ਮੇਢੀ। ਕਈਆਂ ਲਈ ਤੇ 7 ਮੀਟਰ ਦਾ ਕੱਪੜਾ ਹੀ ਹੈ, ਹਨਾ, ਤੇ ਕਈਆਂ ਲਈ ਇੱਜ਼ਤ ਹੈ। ਸੋ ਪੱਤਰਕਾਰ ਸਾਹਿਬ, ਥੋੜ੍ਹੀ ਜਿਹੀ ਅਕਲ ਨੂੰ ਹੱਥ ਮਾਰੋ। ਕਿਹੜੇ ਰਾਹ ਤੇ ਚੱਲ ਪਏ ਤੁਸੀਂ? ਜਿਹੜਾ ਤੁਹਾਡਾ ਮੀਡੀਆ ਹੈ, ਤੀਜਾ ਥੰਮ੍ਹ ਮੰਨਿਆ ਗਿਆ ਦੁਨੀਆ ਦਾ, ਹਨਾ? ਤੇ ਤੁਸੀਂ ਕੰਮ ਕੀ ਕਰਦੇ ਫਿਰਦੇ? ਤੁਸੀਂ ਲੋਕਾਂ ਦੇ ਦੁੱਖ ਦਰਦ, ਪਿੰਡਾਂ ਦੀਆਂ ਗੱਲਾਂ, ਇਤਿਹਾਸ ਤੁਸੀਂ ਸਰਕਾਰਾਂ ਕੋਲ ਲੈ ਕੇ ਜਾਣਾ ਸੀ ਵੀ ਸਕੂਲਾਂ ਕਾਲਜਾਂ 'ਚ ਇਹ ਪੜ੍ਹਾਓ। ਅਸੀਂ ਮਿਰਜ਼ੇ ਸਾਹਿਬਾਂ ਤੋਂ ਕੀ ਲੈਣਾ ਹੈ? ਪਹਿਲੇ ਤਾਂ ਵੀ ਦੁਨੀਆ ਦਾ ਸਭ ਤੋਂ ਵੱਡਾ ਲਿਖਾਰੀ ਕੌਣ ਸੀ? ਬਹੁਤ ਸੌਖਾ ਸਵਾਲ ਹੈ। ਰਾਈਟਰ ਕੌਣ ਸੀ? ਦੁਨੀਆ ਦਾ ਸਭ ਤੋਂ ਵੱਡਾ ਰਾਈਟਰ ਕੌਣ ਸੀ? ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਬਾਲਾ ਤੇ ਮਰਦਾਨਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਨਾਲ ਚੱਲੇ ਨੇ। ਸਮਝ ਆਈ ਮੇਰੀ ਗੱਲ? ਮਰਦਾਨਾ ਜੀ ਦਾ ਇਤਿਹਾਸ ਤਾਂ ਆਪਾਂ ਬਹੁਤ ਵਾਰ ਸੁਣਿਆ, ਤੇ ਬਾਲਾ ਜੀ ਦਾ ਇਤਿਹਾਸ ਕਿੱਧਰ ਗਿਆ? ਨਾ ਤਾਂ ਕੋਈ ਸਕੂਲਾਂ 'ਚ ਹੈ, ਨਾ ਕੋਈ ਪ੍ਰਚਾਰਕ ਦੱਸ ਰਿਹਾ, ਨਾ ਕੋਈ ਕੀਰਤਨੀ ਜੱਥਾ, ਨਾ ਕੋਈ ਢਾਡੀ ਜੱਥਾ। ਉਹਨਾਂ ਬਾਰੇ ਲੋਕਾਂ ਨੂੰ, ਬੱਚਿਆਂ ਨੂੰ ਕੌਣ ਜਾਗਰੂਕ ਕਰੂਗਾ ਕਿ ਬਾਲਾ ਜੀ ਕੌਣ ਸੀ? ਸੋ ਭਾਈ, ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸਣੀਆਂ ਚਾਹੀਦੀਆਂ ਲੋਕਾਂ ਨੂੰ, ਤੁਸੀਂ ਉਹ ਦੱਸਦੇ ਨਹੀਂ ਹੈਗੇ। ਆਲਤੂ ਫਾਲਤੂ ਆਸ਼ਕਾਂ ਦੀਆਂ ਪੋਡਕਾਸਟਾਂ ਕਰ ਲੀਆਂ, ਉਹ ਕਿਹਦੀ ਤੀਵੀਂ ਭੱਜ ਗਈ, ਕਿਹਦੀ ਤੀਵੀਂ ਆ ਗਈ, ਕਿਹਦੀ ਤੀਵੀਂ ਨੇ ਦੋ ਵਿਆਹ ਕਰਾ ਲਏ, ਕਿਹਦੇ ਬੰਦੇ ਨੇ ਤਿੰਨ ਵਿਆਹ ਕਰਾ ਲਏ। ਇਹ ਆਲਤੂ ਫਾਲਤੂ ਤੇਰੇ ਕੋਲ ਬਹੁਤ ਟਾਈਮ ਹੈ। ਜੇ ਤੁਸੀਂ ਇਹ ਉਪਰਾਲਾ ਨਾ ਕਰਿਆ ਤੇ ਛੋਟੇ ਛੋਟੇ ਬੱਚਿਆਂ ਨੂੰ ਇਤਿਹਾਸ ਬਾਰੇ ਕੌਣ ਦੱਸੂਗਾ? ਸਾਡੇ ਗੁਰੂ ਸਾਹਿਬਾਨ ਕੌਣ ਸੀ? ਗੁਰੂ ਰਾਮਦਾਸ ਪਾਤਸ਼ਾਹ ਵਾਸਤੇ ਕੌਣ ਦੱਸੂਗਾ?
ਗਲਤੀ ਹੋ ਗਈ ਜੀ।
ਪਰ ਰੋਟੀ ਖਾਂਦੇ ਆ।
ਨਹੀਂ ਜੀ, ਬਸ।
ਕੁਲਵੀਰ, ਆ ਪਰੌਂਠੇ ਬਣਾ ਕੇ ਲਿਆਈਂ ਬਾਈ।
Stay close to family even when you're far apart. Send money to your loved ones with